ਸ਼ਰਮ ਹੀ ਲਾਈ ਇਹਨੇ ਤੇ ਜਾ ਕੇ ਬਹਿ ਗਈ ਆ। ਲੋਕਾਂ ਦੇ ਘਰ ਵਾਧੇ ਘਾਟੇ ਹੁੰਦੇ ਰਹਿੰਦੇ, ਇੰਨਾ ਵੀ ਕਾਹਦਾ ਰੋਸਾ ਵਾ ਵੀ ਪਿਛਲਿਆਂ ਨੇ ਉੱਥੇ ਬਹਾਲ ਹੀ ਲਿਆ ਇਹਨੂੰ। ਸਾਰੇ ਆਂਢ ਗੁਆਂਢ ਪੁੱਛਦੇ ਆ ਤੇ ਕੀ ਜਵਾਬ ਦਵਾਂ ਹੁਣ? ਮੂੰਹ ਦਾੜੀ ਆਈ ਮੁੰਡੇ ਦੇ ਤੇ ਤਾਂ ਵੀ ਨਹੀਂ ਲੱਗਦੀ ਕੁਛ ਵੀ, ਤੇ ਜੇ ਕੋਈ ਪੁੱਛਦੇ ਆ ਤੇ ਕੀ ਪਰਦੇ ਪਾਵਾਂ ਹੁਣ, ਕੀ ਕਰਾਂ? ਜੀ ਤੇ ਕਰਦਾ ਇਹਦੀਆਂ ਭਰਜਾਈਆਂ ਨੂੰ ਜਾ ਕੇ ਕਰਤੂਤਾਂ ਦੱਸਾਂ, ਨਾਲੇ ਇਹਦੀ ਮਾਂ ਨੂੰ ਕਵਾਂ ਵੀ ਕੀ ਗੱਲ ਇਹ ਤੇ ਡੰਗਰ ਬੈਠੀ ਜਾ ਕੇ, ਤੇ ਕੀ ਗੱਲ ਤੁਹਾਨੂੰ ਵੀ ਇੰਨਾ ਨਹੀਂ ਆਉਂਦਾ ਵੀ ਹੁਣ ਇਹਨੂੰ ਘਲਾਵਾਂ, ਛੱਡ ਕੇ ਆਈਏ ਕਿਤੇ। ਕੱਖ ਨਹੀਂ ਹਾਲ, ਉਹ ਗੱਲ ਵੀ ਚੌਧਰ ਹੀ ਪਾਉਂਦੀ ਹੋਣੀ ਉੱਥੇ ਜਾ ਕੇ ਜਿੱਦਾਂ ਇੱਥੇ ਚਲਾਉਂਦੀ ਆ। ਕੀ ਕਰਾਂ ਹੁਣ?
ਦਾਦੀ, ਮੇਰੇ ਕੱਪੜੇ ਕੱਢ ਦੋ, ਮੈਂ ਜਾਵਾਂ ਫਿਰ। ਪਾਪਾ ਆਂਦੇ ਚੱਲ ਜਾ।
ਕਿੱਥੇ ਜਾਣਾ ਤੂੰ?
ਮੰਮੀ ਕੋਲ।
ਅੱਛਾ, ਬਾਹਾਂ ਅਕੜੀਆਂ ਹੋਣੀਆਂ ਮਿਲਣ ਖੁਣੋਂ। ਉਹਨੇ ਤੇ ਉਦਣ ਦਾ ਧਿਆਨ ਨਹੀਂ ਕੀਤਾ ਵੀ ਮੇਰਾ ਮੁੰਡਾ ਵਾ, ਜਾਂ ਮੈਂ ਵੇਖਾਂ ਜਾਂ ਨਾ ਵੇਖਾਂ।
ਉਹ ਮੈਂ ਤੇ ਉਦਾਂ ਜਾਣਾ ਨਾਨਕੇ, ਮੈਂ ਕਿਹੜਾ ਮੰਮੀ ਨੂੰ।
ਬਹਿ ਜਾ ਅਰਮਾਨ ਨਾਲ, ਜਾ ਕੇ ਤੂੰ ਵੀ ਉੱਥੇ ਬਹਿ ਜਾਣਾ ਮੂੰਹ ਚੁੱਕ ਕੇ। ਮੈਂ ਜਾਨੀ ਤੇਰੇ ਨਾਲ, ਲੈ ਕੇ ਆਉਣੀ ਉਹਨੂੰ।
ਤੁਸੀਂ ਕੀ ਕਰਨਾ ਵਾ?
ਕਿਉਂ? ਨਾਲੇ ਉਹਦੀਆਂ ਭਰਜਾਈਆਂ ਨੂੰ ਕਰਤੂਤਾਂ ਦੱਸੂਗੀ ਤੇ ਕਹੂੰਗੀ ਨਾ ਵੀ ਹੈਦੇ ਦਿਨ ਇੱਥੇ ਬਹਾਲਿਆ, ਇਹਨੂੰ ਕੁਛ ਪੁੱਛਿਆ ਪੱਛਿਆ ਨਹੀਂ ਵੀ ਕੀ ਕਰਨ ਨੂੰ ਆਈ ਏ।
ਕੋਈ ਗੱਲ ਨਹੀਂ, ਫਿਰ ਮੈਂ ਪਾਪਾ ਨੂੰ ਪੁੱਛ ਲੈਣਾ ਵਾ ਕੀ ਆਂਦੇ ਆ।
ਤੇ ਮੈਂ ਨਾ ਜਾਵਾਂ?
ਉਹ ਯਾਰ, ਮੈਂ ਕਦੋਂ ਕਿਹਾ ਨਾ ਜਾਓ? ਮੈਂ ਕਿਹਾ ਪਾਪਾ ਨੂੰ ਪੁੱਛ ਲੈਣਾ ਵੀ ਕੀ ਆਂਦੇ ਆ। ਤੁਸੀਂ ਦੋਵੇਂ ਚੱਲ ਜਾਓ, ਫਿਰ ਮੈਂ ਰਹਿਣ ਦਿੰਦਾ ਵਾਂ।
ਚੱਲ ਜਾ, ਮੂੰਹ ਨਾ ਵੱਟ। ਵਿਹਲਾ ਕਿਤੇ ਇਹ ਵੀ ਵਿਗੜਿਆ ਮਾਂ ਵਰਗਾ।
ਪਾਪਾ। ਦਾਦੀ ਆਂਦੀ ਮੈਂ ਜਾਣਾ ਵਾ ਨਾਲ।
ਕਿੱਥੇ?
ਮੰਮੀ ਨੂੰ ਲੈਣ।
ਪੁੱਤ, ਦਾਦੀ ਤੇਰੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ। ਉੱਥੇ ਕੋਈ ਉਲਟੀ ਸਿੱਧੀ ਗੱਲ ਕਹਿਤੀ, ਚੰਗੇ ਨਹੀਂ ਲੱਗੀਦਾ, ਕੀ ਕਵਾਂਗੇ ਲੋਕਾਂ ਨੂੰ? ਤੇ ਅਗਾੜੀ ਤੇਰੀ ਮਾਂ ਵੀ ਉਦਾਂ ਦੀ ਆ।
ਮੈਂ ਤੇ ਕਿਹਾ ਵਾ, ਮੈਂ ਵੀ ਤੁਸੀਂ ਰਹਿਣ ਦਿਓ, ਮੈਂ ਆਪੇ ਜਾ ਕੇ ਲੈ ਆਊਂ।
ਹੁਣ ਉੱਥੇ ਕੁੜਮਾਂ ਘਰ ਜਾ ਕੇ ਕੋਈ ਗਲਤ ਮਲਤ ਇਹਨੇ ਮੂੰਹੋਂ ਨਿਕਲ ਜਾਣੀ ਆ, ਸੜੀ ਤੇ ਬੈਠੀ ਉਹ ਵੀ। ਪਰ ਪੁੱਤ, ਚੰਗੇ ਨਹੀਂ ਲੱਗੀਦਾ, ਏਦਾਂ ਕਰ, ਤੂੰ ਤਿਆਰ ਹੋ ਤੇ ਮਾਤਾ ਨੂੰ ਮੈਂ ਮਨਾ ਲੈਣਾ, ਕਰਦਾ ਗੱਲ।
ਪੱਕਾ ਨਾ? ਇਹ ਨਾ ਮੇਰੇ ਤਿਆਰ ਹੋਏ ਕੱਪੜੇ ਲਵਾਓ।
ਨਹੀਂ ਨਹੀਂ, ਤੂੰ ਹੋ, ਕੱਪੜੇ ਕੀ ਪਾਏ ਆ, ਪਜਾਮਾ ਪਾ ਲਾ ਬਸ।
ਨਹੀਂ ਨਹੀਂ, ਮੈਂ ਹੋਣਾ ਤਿਆਰ।
ਆਪਣਾ ਕੱਪੜਾ ਕੋਈ ਲੈਣਾ ਲੈ ਲਈਂ, ਜੇ ਰਹਿਣਾ ਵੀ ਹੋ ਰਿਹਾ ਵੀ ਮੈਂ ਲੈ ਕੇ ਆ ਜਾਊਂਗਾ। ਆ ਜਾਣਾ ਉਹਨੇ, ਕੋਈ ਗੱਲ ਨਹੀਂ, ਇੱਥੇ ਕਿਹੜਾ ਜੰਗ ਲੱਗਾ ਸੀ।
ਚਲੋ ਠੀਕ ਆ, ਫਿਰ ਮੈਂ ਤਿਆਰ ਹੁੰਨਾ।
ਹੋ ਲਾ। ਮੈਂ ਨਾ ਏਦਾਂ ਕਰਦਾ, ਬੀਜੀ ਨੂੰ ਸਮਝਾਉਣਾ ਥੋੜਾ ਜਿਹਾ, ਕਿਉਂਕਿ ਇਹ ਬੋਲਣ ਲੱਗੀ ਇਹ ਵੀ ਨਹੀਂ ਵੇਂਹਦੀ, ਤੇ ਅਗਾੜੀ ਦਵਿੰਦਰ ਦੀ ਅਕਲ ਵੀ ਗਿੱਟਿਆਂ 'ਚ ਆ, ਉਹ ਵੀ ਉਦਾਂ ਦੀ ਆ, ਤੇ ਕੋਈ ਉਨੀ ਇੱਕੀ ਹੋ ਗਈ ਤੇ ਫੇਰ ਸਾਡਾ ਸਾਰਾ ਸਿਆਪਾ। ਏਦਾਂ ਕਰਦਾ, ਮਾਤਾ ਨੂੰ ਮਨਾਉਣਾ ਤੇ ਗੋਰੇ ਨੂੰ ਇਕੱਲੇ ਨੂੰ ਘੱਲ ਦਿੰਦਾ, ਉਹ ਲੈ ਆਉਂਦਾ ਜਾ ਕੇ।
ਮਾਤਾ, ਗੋਰਾ ਆਂਹਦਾ ਮੰਮੀ ਲੈ ਆਵਾਂ ਜਾ ਕੇ।
ਆਹੋ ਤੇ ਚੱਲੇ ਕਿ ਅਸੀਂ ਦੋਵੇਂ ਜਾਣੇ, ਮੈਂ ਤੇ ਗੋਰਾ।
ਉਹ ਮਾਤਾ, ਤੂੰ ਉੱਥੇ ਕੀ ਕਰਨਾ?
ਮੇਰੀ ਗੱਲ ਸੁਣ, ਨਾਲੇ ਕਰਤੂਤਾਂ ਇਹਦੀਆਂ ਭਰਜਾਈਆਂ ਨੂੰ ਹੁਣ ਮੈਂ ਸਾਰੀਆਂ ਦੱਸ ਕੇ ਆਉਣੀ। ਅੱਗੇ ਤੇ ਮੈਂ ਲੁਕਾ ਲੁਕਾ ਰੱਖਦੀ ਹੁੰਦੀ ਸੀ ਨਾ। ਨਾਲੇ ਇਹਦੀ ਮਾਂ ਨੂੰ ਪੁੱਛਣਾ ਵੀ ਕੀ ਗੱਲ ਇੰਨੇ ਦਿਨਾਂ ਦੀ ਭਾਲੀ ਆ, ਜੇ ਪਹਿਲਾਂ ਨਹੀਂ ਅਕਲ ਦਿੱਤੀ ਤੇ ਹੁਣ ਹੀ ਦੇ ਦਿਓ ਇਹਨੂੰ।
ਉਹ ਮਾਤਾ, ਅਸੀਂ ਜਾਣਾ ਉੱਥੇ ਥੱਲੇ ਲੱਗਣਾ ਉਹਨਾਂ ਦੇ ਵੀ ਲੈਣ ਆਏ ਆ? ਹੋਇਆ ਕੀ? ਕੁਛ ਵੀ ਨਹੀਂ। ਆ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਉਹਦੇ ਤੋਂ ਰੁੱਸ ਕੇ ਚਲ ਗਈ ਆ। ਆ ਉਮਰ ਆ ਰੁੱਸਣ ਦੀ? ਮੁੰਡੇ ਨੂੰ ਦਾੜ੍ਹੀ ਆਈ ਆ, ਹੈਂ, ਜਵਾਨ ਹੋਇਆ ਵਾ। ਨਿੱਕੇ ਹੁੰਦੇ ਨਿਆਣੇ ਲੋਕ ਚੱਲ ਜਾਂਦੀਆਂ ਰੁੱਸ ਕੇ। ਆਪ ਹੀ ਉਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਜਾਣ ਨੂੰ ਉਦੋਂ ਦਾ ਮੈਂ ਵੀ ਜਾ ਸਕਦਾ ਸੀ। ਗਈ ਹੈ ਤੇ ਕੋਈ ਗੱਲ ਨਹੀਂ, ਉਹਨਾਂ ਦੇ ਥੱਲੇ ਲੱਗੀ ਹੈ? ਜੇ ਜਾਣਾ ਹੁੰਦਾ ਨਾ, ਮੈਂ ਉਦੋਂ ਦਾ ਜਾ ਕੇ ਲੈ ਆਉਣਾ ਸੀ ਉਹਨੂੰ। ਮੈਂ ਨਹੀਂ ਲੱਗਾ ਲੱਗਣਾ ਉਹਨਾਂ ਦੇ। ਮੁੰਡਾ ਜਾਂਦਾ ਲੈਣ ਤੇ ਇਹਦੀ ਫਰਜ਼ ਬਣਦਾ ਵਾ, ਜਾ ਆਵੇ, ਮਾਂ ਨੂੰ ਲੈ ਆਵੇ ਆਪੇ।
ਆਹੋ ਵੇ, ਆਹ ਵੀ ਗੱਲ ਸਹੀ ਓਦਾਂ ਤੇ। ਆਪਾਂ ਕਿਉਂ ਥੱਲੇ ਲੱਗੀਏ?
ਹੋਰ?
ਜਿੱਦਾਂ ਗਈ ਓਦਾਂ ਹੀ ਆ ਜੇ।
ਅਸੀਂ ਕੋ ਲੈ ਕੇ ਖਾਧਾ ਉਹਨਾਂ ਕੋ?
ਆਪਾਂ ਕਿਹੜਾ ਲੜ ਕੇ ਘਲਾਇਆ ਉਹਨੂੰ?
ਆਹੋ।
ਇੰਨਾ ਕੁ ਤੇ ਨੋਕ ਝੋਕ ਸਾਰਿਆਂ 'ਚ ਹੁੰਦੀ ਰਹਿੰਦੀ ਆ।
ਮਾੜੀ ਜੀ ਗੱਲ ਹੁੰਦੀ, ਮੈਂ ਚੱਲੀ ਪੇਕਿਆਂ ਨੂੰ, ਜਾ ਪੈਣ ਦੇ ਠੰਡ, ਆਪੇ ਮੁੰਡਾ ਜਾਊ ਲੈ ਆਊਗਾ।
ਨਹੀਂ, ਆਹ ਵੀ ਗੱਲ ਸਹੀ ਆ।
ਹਾਂ।
ਅੱਜ ਜੋਬਨ ਤੂੰ ਜ਼ਿਆਦਾ ਨਹੀਂ ਸਿਆਣੀ ਗੱਲ ਕਰ ਲਈ?
ਉਹ ਨਹੀਂ ਮਾਤਾ, ਚੰਗੇ ਨਹੀਂ ਲੱਗੀਦਾ।
ਹੈਂ? ਚੱਲ
ਤੂੰ ਵੀ ਗਈ ਤੇ ਉੱਥੇ ਮੂੰਹ ਚੋਂ ਗੱਲ ਨਿਕਲੀ ਉਲਟੀ ਸਿੱਧੀ, ਬੜੇ ਪੰਗੇ ਪੈਂਦੇ ਆ।
ਚੱਲ ਉਹਨੂੰ ਮੁੰਡੇ ਨੂੰ ਕਹਿ ਤਿਆਰ ਹੋ ਤੇ ਰੋਟੀ ਖਾ ਲਾ ਦੋ ਫੁਲਕੇ।
ਉਹਨੂੰ ਤਾਂ ਮੈਂ ਕਹਿ ਤਾ, ਮੈਂ ਮੰਮੀ ਨੂੰ ਮੈਂ ਸਮਝਾਉਣਾ ਵੀ ਤੂੰ ਨਾ ਜਾਈਂ, ਵੀ ਤੂੰ ਇਕੱਲਾ ਜਾਇਆ ਪੁੱਤ, ਲੈ ਆ ਜਾ ਕੇ। ਨਹੀਂ, ਉਹਦਾ ਭਰਾ ਇਹਦਾ ਬੜਾ ਸਿਆਣਾ ਬਣਿਆ ਫਿਰਦਾ, ਉਹਨੂੰ ਪੁੱਛਦਾ ਸਹੀ ਵੀ ਤੂੰ ਕਿਉਂ ਆਈ ਪੁੱਤ? ਹੋਇਆ ਰਿਸ਼ਤੇਦਾਰੀ 'ਚ ਇੱਕ ਦੋ ਦਿਨ 'ਚ ਬੰਦਾ ਚੱਲ ਜਾਂਦਾ। ਇਹ ਥੋੜੀ ਵੀ ਮੇਰਾ ਤਾਂ ਇਰਾਦਾ ਵੀ 6 ਮਹੀਨੇ ਭਾਵੇਂ ਨਾ ਆਵੇ ਨਾ, ਉਹ ਆਉਣਗੇ ਆਪੇ ਦੱਸਣਗੇ ਕੁਛ। ਇਹਨੂੰ ਪੁੱਛਾਂਗੇ ਵੀ ਸਾਡੇ ਘਰ ਲੜਾਈ ਕਾਹਦੀ ਆ, ਚੰਗਾ ਭਲਾ ਰੋਟੀ ਪਾਣੀ ਖਾਂਦੇ ਆ, ਹੈਂ, ਮੁੰਡਾ ਸਿਆਣਾ ਹੋਇਆ, ਗਾਂਹ ਉਹਦੇ ਬਾਰੇ ਸੋਚਣਾ, ਤੇ ਇਹ ਜਾ ਕੇ ਉੱਥੇ ਬੈਠੀ ਆ। ਉਦਾਂ ਦੀਆਂ ਭਰਜਾਈਆਂ ਗਾੜੀ ਇਹਨਾਂ ਦੀਆਂ ਜਿੰਨਾ ਭਾਲਿਆ ਉਹਨੂੰ। ਉਹ ਵੀ ਕਹਿਣ ਵੀ ਪੁੱਤ ਆਪਣੇ ਘਰ ਚ ਹੋਇਆ ਇੱਕ ਦੋ ਦਿਨ, ਵੀ ਗੱਲ ਦੱਸ। ਜੇ ਕੋਈ ਆਊ ਨਾ, ਮੇਰੀ ਤੇ ਸਕੀਮ ਇਹੀ ਵੀ ਜੇ ਕੋਈ ਇੱਥੇ ਆਉਂਦਾ ਨਾ, ਉਹਨੂੰ ਪੁੱਛਣਾ ਸੀ ਵੀ ਦੱਸੋ ਗੱਲ ਕੀ, ਸਾਡੇ ਘਰ ਕਿਹੜਾ ਦੁੱਖ ਆ ਇਹਨੂੰ। ਉੱਠਦੀ ਤੇ ਮੈਂ ਚੱਲੀ ਆਂ, ਉੱਠਦੀ। ਕੋਈ ਗੱਲ ਨਹੀਂ ਮਾਤਾ, ਜਾਂਦਾ ਗੋਰਾ ਤੇ ਜਾਣ ਦੇ। ਆਹ ਇਹਨੂੰ ਮੈਂ ਤੇ ਜਾਣਾ ਨਹੀਂ, ਤੇ ਤੂੰ ਜਾਣ ਕੇ ਥੱਲੇ ਲੱਗਣਾ ਉਹਨਾਂ ਦੇ। ਇੱਥੇ ਆਈ ਤੇ ਅਸੀਂ ਲੈਣ ਆਏ ਜੀ, ਫੇਰ ਉਹਨਾਂ ਮੁੱਚ ਮੁੱਚ ਕਰਨੀ।
ਚੱਲ ਚੱਲ, ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਨਹੀਂ, ਤੇ ਚੱਲ ਮੁੰਡੇ ਨੂੰ ਤਿਆਰ ਕਰ ਤੇ ਉਹਨੂੰ ਕਹਿ ਵੀ ਚੱਲ।
ਇਹ ਜਾਂਦਾ ਤੇ ਆ ਜੇ ਉਹਨਾਂ, ਆਪਾਂ ਤੇ ਜਾਣਾ ਨਹੀਂ।
ਉਹਨੂੰ ਕਹੀ ਵੀ ਉੱਥੇ ਸੌਣੀ ਪਾ ਕੇ ਨਾ ਬੈਠਾ ਰਵੇ ਤੇ ਟਾਈਮ ਨਾਲ ਆ ਜੀ ਹੁਣ ਲੈ।
ਇਹ ਰਹਿਣਾ ਉਹ ਰਹਿ ਲੂ ਦਿਹਾੜੀ, ਕੋਈ ਗੱਲ ਨਹੀਂ। ਉਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਵੀ ਮੈਂ ਘਰ ਜਾਣਾ ਆਪਣੇ।
ਦਿਹਾੜੀ ਅਜੇ ਉਹਦੇ ਨਾਲ ਹੋਰ ਅਜੇ ਦਿਹਾੜੀ ਕੱਢਣੀ।
ਆ ਡੰਗਰ ਦੋ ਦੋ ਦਿਨੋਂ ਗਏ ਆ, ਪੱਠੇ ਪਾ ਪਾ ਸ਼ਦਾਈ ਹੋ ਗਏ, ਕਦੀ ਵੇਲੇ ਕੋਲੇ ਚੋਂ ਨਹੀਂ ਤੂੰ।
ਗੱਲ ਤੇ ਜੋਬਨ ਉਹਦਾ ਸਿਆਣੀ ਕਰਨ ਡਿਆ ਵਾ। ਇੱਕ ਧਾਰ ਦਾ ਪੰਗਾ ਹੀ ਓ, ਬਾਂਹ ਦੁਖਦੀ ਮੇਰੀ।
ਹੋ ਗਈ ਪਾਪਾ ਨਾਲ ਗੱਲ? ਹੁਣ ਕੀ ਸਲਾਹ ਬਣੀ ਆ? ਮੈਂ ਹੋ ਗਿਆ ਤਿਆਰ, ਜਿੰਨੇ ਜਾਣਾ ਮੇਰੇ ਨਾਲ ਚਲੋ।
ਨਹੀਂ, ਤੂੰ ਇਕੱਲੇ ਨੇ ਜਾਣਾ ਵਾ। ਬਾਂਹ ਮੇਰੀ ਦੁਖਦੀ ਆ, ਨਹੀਂ ਤੇ ਅਜੇ 6 ਮਹੀਨੇ ਉਹਨੂੰ ਉੱਥੇ ਰਹਿਣ ਦੇਣਾ ਸੀ।
ਮੈਂ ਤਾਂ ਪਹਿਲਾਂ ਹੀ ਹੋ ਗਿਆ।
ਹਾਂ, ਤਾਂ ਕਰਕੇ ਹੀ ਉਹ ਹੁਣ ਬਾਂਹ ਤੇ ਪੈਂਦੀ ਨਹੀਂ ਆ, ਤਾਂ ਉਹ ਹੁਣ ਆਂਦੇ ਥੋੜੀ ਬਹੁਤੀ ਕੱਢ ਲਿਆਉਂਦੀ ਤੇ ਰਹਿਣ ਦਿੰਦੀ। ਉਹ ਕੀ ਕਰਾਂ ਫਿਰ? ਤੇ ਜਾ ਤੂੰ ਲੈ ਆ ਤੇ ਰਾਤ ਨਾ ਰਹਿੰਦਾ ਫਿਰੀ ਉਹਦੇ ਵਾਂਗੂ ਨਾ ਸੌਣੀ ਪਾ ਕੇ।
ਤੇ ਹੁਣ ਸ਼ਾਮਾਂ ਦੇ ਪੈ ਚੱਲੀਆਂ, ਹੁਣ ਦੁਪਹਿਰ ਹੋਈ ਆ, ਕੱਲ ਸਵਖਤੇ ਆ ਜਾਂਗੇ।
ਵੇਖਾਂ ਹਾਂ ਕਿਤੇ ਵੇਖਾਂ ਤੇ ਨਾਲੇ ਚੱਲ ਜਾਂਦਾ ਉਦਣ ਉਹਦੇ।
ਉਹ ਚਲੋ ਵੇਖ ਲਾਂਗੇ।
ਚੱਲ ਜਾ ਰਹਿ, ਚੱਲ ਉੱਠ, ਦੱਸੀ ਆਪਣੀ ਨਾਨੀ ਨੂੰ ਉੱਥੇ ਗੱਲਾਂ। ਖਾ ਲਿਆ ਇੰਨਾ ਕਿਤੇ ਝੋਣੇ ਨੇ।
ਗੱਲ ਸੁਣੋ, ਦੇ ਦਿਓ ਪੈਸੇ, ਫਿਰ ਮੈਂ ਜਾਵਾਂ ਸਕੂਲ।
ਚੱਲੀ ਆ?
ਆਹੋ।
ਸੋਨੀ ਨੇ ਦਿੱਤੇ ਪੈਸੇ?
ਸੋਨੀ ਕਹਿੰਦੀ ਸੀ ਵੀ ਮੇਰੇ ਕੋਲ ਲੈ ਜੀ ਜਿੰਨੇ ਖੜਨੇ ਹੋਊ, ਤੇ ਜੇ ਤੁਹਾਡੇ ਕੋਲ ਹੈਗੇ ਆ ਤੇ ਫਿਰ।
ਚੱਲ ਠੀਕ ਆ, ਫਿਰ ਜਾ ਆ, ਨਾਲ ਐਡਮਿਸ਼ਨ ਤੇ ਕਰਵਾ ਇਹਦੀ, ਤੇ ਬਾਕੀ ਫਿਰ ਕੱਪੜਾ ਲੱਤਾ ਜੋ ਵਰਦੀ ਵੁਰਦੀ ਉਹ ਬਾਅਦ ਚ ਜਾ ਕੇ ਦੋਵੇਂ ਜਣੇ ਲੈ ਆਵਾਂਗੇ।
ਠੀਕ ਆ। ਕਰੀ ਜਾਂਦੇ।
ਕੁੜੀ ਹੋ ਗਈ ਆ ਤਿਆਰ?
ਹਾਂ, ਹੋ ਗਈ ਤਿਆਰ। ਆਪਾਂ ਇੱਥੋਂ ਆਟੋ ਤੇ ਚੱਲ ਜਾਣਾ ਵਾ।
ਇੱਦਾਂ ਕਰ ਲਾ।
ਆਹੋ, ਚਲੋ ਠੀਕ ਆ।
ਜੇ ਨਹੀਂ ਉਹਦੇ ਆਉਂਦੇ ਬੱਸ ਤੋਂ ਉਤਰੋਗੇ ਤਾਂ ਮੈਨੂੰ ਫੋਨ ਕਰ ਦਿਓ, ਮੈਂ ਲੈ ਆਉਂਗਾ ਅੱਗੋਂ।
ਠੀਕ। ਚਲੋ ਠੀਕ ਆ ਬੀਜੀ, ਮੈਂ ਜਾਵਾਂ। ਸਿੰਮੂ।
ਆ ਹੁਣੇ ਗਈ ਬਾਹਰ, ਆਂਦੀ ਆਟੋ ਵਾਲਾ ਵੇਖਣ ਲੱਗੀ। ਆ ਵੇਖਿਆ ਈ ਉਹ ਆ ਹੁਣ ਘਰ 'ਚ ਤੇਰੀ ਭੁਗਤ ਨਹੀਂ ਆ। ਅਗਲੀ ਨੇ ਵੀਰ ਮਗਰ ਲਾ ਲਿਆ ਵਾ। ਉਹ ਜੇ ਪੈਸੇ ਦੇ ਕੇ ਤੋਰਿਆ ਵਾ ਤੇ ਤਾਂ ਹੀ ਗਈ ਫੂੰ ਫੂੰ ਕਰਦੀ। ਇੰਨਾ ਕਿਹਾ ਸਿੰਮੂ ਕਿੱਥੇ ਆ, ਮੈਂ ਚੱਲੀ ਆ। ਕੋਈ ਦੱਸਿਆ ਨਹੀਂ ਕਿੱਥੇ ਚੱਲੀ ਕਿੱਥੇ ਨਹੀਂ। ਹੁਣ ਕਰਾਉਂਦੀ ਫਿਰਦੀ ਐਡਮਿਸ਼ਨ। ਮਿਲ ਗਈ ਆ ਖੁੱਲ, ਹੁਣ ਨਹੀਂ ਤੇਰੀ ਭੁਗਤ ਹੈਗੀ ਘਰ 'ਚ।
ਨੀ ਪੁੱਤ ਤੇ ਮੇਰਾ ਬੜਾ ਚੰਗਾ ਸੀ, ਇਹੋ ਜਿਹਾ ਮਗਰ ਲਾ ਲੈਂਦੀਆਂ ਵਾ।
ਮਗਰ ਲਾ ਲੈਂਦੀਆਂ ਵਾ।
ਮੇਰਾ ਤਾਂ ਪੁੱਤ ਸੋਨੇ ਵਰਗਾ ਸੀ।
ਕਿੱਦਾਂ ਮਗਰ ਲਾ ਲੈਂਦੀਆਂ?
ਹੈਂ, ਹੁਣ ਵੇਖੀ ਘਰ ਦਾ ਸੇਕ ਲਾਊਗੀ, ਇਹਨੇ ਸਾਰਾ ਜਾੜਾ ਧਰ ਦੇਣਾ, ਕੋਈ ਪੇਕੇ ਖਵਾਲੂ, ਕੋਈ ਭਤੀਜ ਨੂੰ ਪੜਾਊ।
ਸਾਨੂੰ ਨਹੀਂ ਮਗਰ ਲਾ ਲਿਆ। ਕੋ ਹਾਰ ਨਹੀਂ ਆ ਸੱਚੀ ਇਹਨਾਂ ਦਾ, ਜੇ ਮੈਂ ਬੋਲਾਂ ਤੇ ਬੁਰੀ।
ਪੁੱਤ ਤੇ ਮੇਰਾ ਬੜਾ ਬੀਬਾ ਸੀ।
ਹਾਂ, ਬਹੁਤ ਬੀਬਾ ਵਾ, ਲੱਗ ਗਿਆ ਪਤਾ ਅੱਜ ਉਹਦਾ ਵੀ।
ਹੁਣੀ ਜਾਂਦੇ ਹੋ?
ਹੁਣੀ ਜਾਨੀ ਆ। ਹੁਣ ਪੈਸੇ ਕਿੱਥੋਂ ਆ ਗਏ ਆ? ਤੂੰ ਤਾਂ ਪੈਸੇ ਨਹੀਂ, ਹੁਣ ਕਿੱਥੋਂ ਆਏ ਪੈਸੇ?
ਉਹ ਮੇਰੀ ਗੱਲ ਸੁਣ ਮਾਤਾ, ਠੰਡੀ ਹੋ, ਐਵੇਂ ਨਹੀਂ ਹਰ ਵਕਤ ਗੱਲ ਨੂੰ ਤਾਂ ਹੀ ਚੁੱਕੀ ਜਾਈਦਾ।
ਤੂੰ ਮੈਨੂੰ ਬਹੁਤ ਠੰਡਿਆ ਕਰ ਦਿੱਤਾ ਵਾ।
ਕਿਉਂ?
ਜਾਣਿਆ ਹੋ।
ਬੱਲੇ ਵੀਰ, ਆਹ ਤੇ ਤੇਰੀ ਬਹੁਤ ਵਧੀਆ ਗੱਲ ਆ। ਸਾਨੂੰ ਮਾਵਾਂ ਧੀਆਂ ਨੂੰ ਬੁਰਿਆਂ ਬਣਾ ਕੇ ਆਪ ਤੁਸੀਂ ਦੋਵੇਂ ਜੀ ਘਿਓ ਖਿਚੜੀ। ਹੁਣ ਕਿੱਦਾਂ ਦਾਖਲੇ ਲਈ ਪੈਸੇ ਚੱਲ ਗਏ ਆ। ਇਹ ਨਾ ਸੋਚੀ ਵੀ ਮੈਂ ਪੜ੍ਹਾਈ ਕਰਾਤੀ ਆ, ਭਰਾਵਾ ਵਿਆਹ ਤੱਕ ਦੇ ਖਰਚੇ ਹੁਣ ਤੇਰੇ ਸਿਰ ਤੇ ਆ। ਗਾਂਹ ਉਹ ਸਹੁਰੇ ਚੱਲ ਜੂਗੀ ਨਾ, ਦਿਨ ਦਿਹਾੜ ਨਾ ਦੇਏਗਾ ਮੈਨੂੰ ਤੇ ਫਿਰ ਸਮਝ ਲਓ ਤੁਸੀਂ ਭੁੱਲ ਗਏ। ਹੁਣ ਉਹਨੂੰ ਮਿਲਿਓ। ਆਹ ਬਹੁਤ ਵੱਡੀ ਗਲਤੀ ਕੀਤੀ ਤੁਸੀਂ। ਪਹਿਲਾਂ ਸਾਰੇ ਦਿਮਾਗ ਖਰਾਬ ਕਰਤਾ ਸਾਰਿਆਂ ਦਾ, ਕਹਿ ਕਹਿ ਕੇ ਵੀ ਅਸੀਂ ਰੱਖਣੀ ਨਹੀਂ ਰੱਖਣੀ ਨਹੀਂ, ਅਸੀਂ ਮਾਵਾਂ ਧੀਆਂ ਬਣ ਗਈਆਂ ਬੁਰੀਆਂ, ਆਪ ਹੁਣ ਤੁਸੀਂ ਇੱਕੋ ਮਿੱਕੋ।
ਮੈਂ ਤੈਨੂੰ ਗੱਲ ਦੱਸਾਂ ਦਵਿੰਦਰੇ, ਜਿੱਦਾਂ ਤੁਸੀਂ ਬੋਲੀ ਜਾਂਦੀਆਂ ਜੇ ਨਾ, ਮੈਂ ਆਪਣਾ ਘਰ ਵੀ ਵੇਖਣਾ ਵਾ, ਮੈਂ ਪਰਿਵਾਰ ਦਾ ਵੀ ਸੋਚਣਾ ਵਾ, ਠੀਕ ਆ?
ਸੋਚੀ ਚ।
ਬਾਕੀ ਗੱਲ ਸੁਣ ਲੈ, ਰਹੀ ਗੱਲ ਉਹਦੇ ਵਿਆਹ ਦੀ, ਧੀਆਂ ਜਦੋਂ ਜੰਮਦੀਆਂ ਨਾ ਉਹ ਆਪਣੇ ਲੇਖ ਨਾਲ ਲਿਖਾ ਕੇ ਲਿਆਉਂਦੀਆਂ। ਕੀ ਪਤਾ ਸਾਨੂੰ ਕਿੰਨਾ ਰੱਬ ਨੇ ਦੇ ਦੇਣਾ, ਮੁੰਡਾ ਸਾਡਾ ਹੋਸਟਲ 'ਚ ਪੜ੍ਹ ਲਿਆ, ਕਿੱਡੀ ਵੱਡੀ ਨੌਕਰੀ ਤੇ ਲੱਗ ਜਾਣਾ, ਵਿਆਹ ਦਾਂਗੇ ਫਿਰ ਕੀ ਹੋਊ?
ਤੇ ਪਹਿਲਾਂ ਕੋ ਲਾਲਾ ਲਾਲਾ ਕਰ ਲਈ, ਉਦੋਂ ਹੀ ਆਉਂਦੇ ਆਏ ਸੀ ਤੇ ਸਿਰ ਮੱਥੇ ਕਬੂਲ ਕਰਦੇ ਅਗਲੀ ਨੂੰ, ਉਦੋਂ ਤੇ ਤੁਸੀਂ ਵੰਝਾਂ ਵਰਿਆਵਾਂ ਦੀਆਂ ਚੁੱਕੀਆਂ ਸੀ।
ਕੁੜੀਏ ਤੈਨੂੰ ਇੱਕ ਸਿੱਧੀ ਗੱਲ ਦੱਸਾਂ, ਜਦੋਂ ਕੁੜੀ ਆਈ ਸੀ ਨਾ, ਮੈਂ ਉਦੋਂ ਇੱਕ ਵਾਰ ਸੱਚੀ ਡਰ ਗਿਆ ਵੀ ਸਾਂਝਾ ਪਰਿਵਾਰ ਵਾ, ਕਿੱਦਾਂ ਖਰਚਾ ਚੱਲੂ? ਉਹ ਸਾਡਾ ਮੁੰਡਾ ਅੱਗੇ ਹੋਸਟਲ 'ਚ ਜਿਹੜਾ ਪੜ੍ਹਨ ਡਿਆ ਨਾ, ਉਹਦਾ ਸਾਰਾ ਖਰਚਾ ਤੇ ਉਹ ਗੁਰਪ੍ਰੀਤ ਹੀ ਦੇਣ ਡਿਆ ਬਾਹਰੋਂ। ਤੇ ਸੋਨੀ ਉਹਨੇ ਇਹ ਵੀ ਕਹਿ ਤਾ ਵੀ ਪੈਸੇ ਲੈ ਲਓ ਮੇਰੇ ਕੋਲ। ਉਹਦੇ ਕੋਲ ਪੈਸੇ ਲੈਂਦੇ ਸੀ, ਚੰਗੇ ਲੱਗਦੇ ਸੀ? ਕਹਿਣਾ ਸੀ ਇੱਕ ਤੇ ਇਹਨਾਂ ਦੇ ਮੁੰਡੇ ਨੂੰ ਦੇਣ ਡਿਆ ਫੀਸਾਂ, ਇੱਕ ਹੁਣ ਆਹ ਕੁੜੀ ਲੈਣ ਦੀ ਆ। ਤੇ ਕੋਈ ਗੱਲ ਨਹੀਂ, ਰੱਬ ਨੇ ਬੜਾ ਦੇਣਾ ਵਾ, ਉਹ ਮਾਂ ਪਿਓ ਮੀਟਰ ਵਾ। ਹੂੰ।
ਚਲੋ ਵਧੀਆ ਵਾ, ਕੋਈ ਨਹੀਂ, ਇੱਕ ਅੱਧਾ ਹੋਰ ਹੈਗਾ ਤਾਂ ਕੋਈ ਲੈ ਆਓ ਆਂਢ ਗੁਆਂਢ ਦਾ, ਪਲ ਜਾਣਗੇ ਇਕੱਠੇ, ਕਰੀ ਜਾਓ ਕੰਨਿਆਦਾਨ।
ਹਾਂ, ਉਹ ਤੇ ਤੇਰਾ ਟੱਬਰ ਹੋ ਗਿਆ ਤੇ ਉਹ ਤੇ ਤੇਰਾ ਟੱਬਰ ਹੋ ਗਿਆ ਤੇ ਮਾਂ ਤੇ ਕੁਛ ਵੀ ਨਾ ਹੋਈ।
ਆਹੋ
ਗੱਲ ਪਤਾ ਕੀ ਆ, ਬਾਕੀ ਉਹ ਮੇਰਾ ਕੰਮ ਆ ਕੀ ਕਰਨਾ ਨਹੀਂ ਕਰਨਾ, ਤੁਹਾਨੂੰ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ ਆ।
ਲੈ ਆ ਗਿਆ ਤੇਰਾ ਦੋਤਾ।
ਅਸੀਂ ਸੋਚਣਾ ਵੀ ਨਹੀਂ, ਜੋ ਮਰਜ਼ੀ ਕਰ। ਵਾਹ, ਮੇਰਾ ਦੋਤਾ ਆਇਆ।
ਨਾਨੀ ਸਤਿ ਸ਼੍ਰੀ ਅਕਾਲ।
ਵਾਹ, ਨੀ ਠੰਡ ਪੈ ਗਈ, ਮੇਰਾ ਪੁੱਤ ਆਇਆ ਹੈ। ਜਿਉਂਦਾ ਰਹੋ, ਵੱਡੇ ਵੱਡੀਆਂ ਉਮਰਾਂ ਹੋਣ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਆ?
ਆ ਜਾ ਇੱਥੇ ਬਹਿ।
ਵਧੀਆ ਵਧੀਆ, ਤੁਸੀਂ ਸੁਣਾਓ।
ਬਹਿ ਜਾ।
ਹੋਰ ਕੀ ਗੱਲਾਂ ਬਾਤਾਂ ਕਰਨ ਡੇ ਜੇ?
ਬਸ ਘਰ ਦੀਆਂ ਹੀ ਵਿਹਾਰੀ ਗੱਲਾਂ ਕਰਨੇ, ਹੋਰ ਪਤਾ ਕੀ ਕਰਨਾ ਵਾ।
ਘਰ ਦੀਆਂ ਹੀ ਚੱਲਣ ਡਈਆਂ
ਪੁੱਤ ਦਾਦੀ ਦਾ ਸੁਣਾ, ਦਾਦੀ ਕਿੱਦਾਂ?
ਦਾਦੀ ਦਾ ਤੁਹਾਨੂੰ ਪਤਾ ਹੀ ਆ ਫਿਰ।
ਤੇ ਪਾਪਾ ਦਾ ਸੁਣਾ, ਠੀਕ ਆ?
ਹਾਂ ਹਾਂ ਹਾਂ, ਠੀਕ ਆ ਸਾਰੇ।
ਆਹੋ ਚੱਲ।
ਮਾਮੀ ਹੋਣੀ ਨੀ ਦਿਖਣ ਡੇ?
ਓਏ ਇੱਕ ਮਾਮੀ ਤੇ ਇੱਥੇ ਹੀ ਆ ਤੇ ਦੂਜੀ ਪ੍ਰੀਤ ਮਾਮੀ ਤੇਰੀ ਗਈ ਆ ਤੇਰੀ ਭੈਣ ਦਾ ਦਾਖਲਾ ਕਰਾਉਣ, ਤੇਰੀ ਭੈਣ ਜੂ ਆਈ ਆ।
ਹੂੰ। ਭੈਣ ਆਈ ਆ? ਮੁੱਲ ਲਿਆਂਦੀ ਭੈਣ? ਭੈਣ ਕਿੱਥੋਂ ਆ ਗਈ?
ਉਹ ਮੁੱਲ ਵਾਲਾ ਹੀ ਹਿਸਾਬ ਲਾ ਲਾ, ਮੁੱਲ ਹੀ ਆਈ ਆ।
ਕੀ ਮਤਲਬ?
ਉਹ ਤੇਰੀ ਮਾਮੀ ਦੀ ਭਤੀ ਆ। ਇੱਥੇ ਹੀ ਰਹਿਣਾ ਤੇ ਇੱਥੇ ਹੀ ਪੜ੍ਹਨਾ ਵਾ ਤੇ ਇੱਥੇ ਹੀ ਉਹਦਾ ਵਿਆਹ ਵੀ ਹੋਣਾ
ਉਹ ਕਿਹੜੀ ਜਿਹੜੀ ਨਿੱਕੀ ਜੀ ਸਿੰਮੂ ਇੱਥੇ ਆ ਗਈ ਆ ਪੱਕੀ?
ਆ। ਹੁਣ ਪੱਕੀ ਇੱਥੇ ਰਹੂਗੀ।
ਕਿਉਂ?
ਉੱਥੇ ਕਿੰਨੇ ਸਾਂਭਣਾ ਸੀ ਪੁੱਤ, ਦਾਦੀ ਹੀ ਗੱਲੀ।
ਮੈਂ ਵੀ ਨਾਨਕੇ ਪੜਨੇ ਪੈ ਜਾਣਾ ਵਾ।
ਚੱਲ ਕੋਈ ਨੀ, ਪਾ ਦਾਂਗੇ ਤੈਨੂੰ ਵੀ।
ਪਾ ਦਾਂਗੇ, ਪਾ ਦਾਂਗੇ, ਬਹੁਤ ਪਾਵਾਂਗੇ।
ਆਹੋ ਆਏ ਮਾਮਾ ਤਗੜੇ ਤੇਰੇ, ਇੱਕ ਬਾਹਰ ਆ, ਇੱਕ ਇੱਥੇ ਵਾਹੀ ਕਰਨ ਡਿਆ।
ਆਹੋ ਪਾਵਾਂਗੇ।
ਕੋਈ ਗੱਲ ਨੀ, ਸ਼ੇਰ ਬਣ।
ਮਾਮੇ ਤੇਰਿਆਂ ਚ ਪੈਸਾ ਬਥੇਰਾ ਮਾਮਿਆਂ ਕੋ।
ਮਾਮਿਆਂ ਕੋ ਬੇਰਾ ਬਥੇਰਾ ਪੈਸਾ, ਜੇ ਉਹ ਪੜ੍ਹਾ ਸਕਦੇ ਤੇ ਤੂੰ ਤੇ ਫਿਰ ਦੋਤਾ ਵਾ।
ਆਹੋ,
ਆਹੋ।
ਆਹੋ ਕੋਈ ਗੱਲ ਨੀ।
ਤੂੰ ਤਾਂ ਫੇਰ ਆਪਣਾ ਵਾ।
ਹਾਂ
ਉਹ ਬਸ ਉਹਨੂੰ ਨਾ ਮੁੰਡੇ ਨੂੰ ਨਾ ਪਾਣ ਦੇਈ ਜਾਓ ਉਲਟੀ ਫੁਲਟੀ ਤੇ ਗੱਲਾਂ ਇਹਨਾਂ ਸਾਰਾ ਉਹਦਾ ਰੋਟੀ ਪਾਣੀ ਵੀ ਦਿਓ ਉਹਨੂੰ, ਚਾਹ ਪਾਣੀ ਬਣਾਓ,
ਸਮੋਸੇ ਮੰਗਾ ਲਓ ਸਮੋਸੇ।
ਰੌਲਾ ਪਾਈ ਜਾਂਦੀਆਂ।
ਚੰਗਾ,
ਕਿੰਨਾ ਤੰਗ ਹੋਇਆ ਜੀ ਦੋਵੇਂ ਨਨਾਣ ਆ।
ਕਿੱਡੀ ਖਿਆਈ ਹੋਈ ਹੈ ਨਾ। ਆਹੋ ਉਹ ਸੱਤ ਬਗਾਨੀ ਲਿਆ ਕੇ ਤੁਸੀਂ ਪੜਾਓਗੇ।
ਹਾਂ, ਇਹੋ ਤਾਂ ਗੱਲਾਂ ਇਹਦੀਆਂ।
ਆਹੋ ਮੇਰਾ ਤੇ ਜੀ ਕਰ ਇਹਦਾ ਵੀ ਦਾਖਲਾ ਕਾਲਜ 'ਚ ਤੇ ਇੱਥੇ ਹੀ ਪੜ੍ਹੇ, ਇਹਨਾਂ ਦੀ ਵੀ ਹਿੱਕ ਤੇ ਸੱਪ ਲੇਟੂ ਏਦਾਂ ਹੀ ਫੇਰ ਏਦਾਂ ਹੀ।
ਇੱਥੇ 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 ਕਰਾਉਣਾ ਵਾ।
ਫੋਨ ਕਿਉਂ ਨਹੀਂ ਚੁੱਕਦੀ ਪਾਪਾ ਦਾ?
ਕੀ ਕਹਿੰਦਾ ਵਾ?
ਚੁੱਕ ਲੂ ਕੀ, ਉਹ ਗਰਮ ਹੋਏ ਫਿੰਡੇ ਆਪ ਆਉਣ ਲੱਗੇ ਸੀ।
ਹਾਏ ਹਾਏ,
ਦਾਦੀ ਕਹਿੰਦੀ ਮੈਂ ਜਾਂਦੀ ਇਹਦੀ ਸੇਵਾ ਕਰਕੇ ਆਉਣੀ ਆ।
ਸਾਰੀ ਪਵਾੜੇ ਦੀ ਜਾੜੀ ਉਹ ਨਾ ਗੱਲਾਂ ਕਰਨ ਲੱਗ ਗਈ ਤੇ ਇਹਨਾਂ ਤੇ ਸਾਰੇ ਭੇਤ ਖੋਲ ਦੇਣੇ ਮੇਰੇ। ਆਹ
ਮੈਂ ਤੇ ਮਸਾਂ ਹੀ ਰੋਕੀ ਆ, ਮੈਂ ਕਿਹਾ ਮੈਂ ਜਾਂਦਾ, ਮੈਂ ਲੈ ਕੇ ਆਉਣਾ ਵਾ, ਤੇ ਆਪਾਂ ਹੁਣ ਰਾਤ ਰਹਿ ਕੇ ਸਵੇਰੇ ਚੱਲ ਜਾਣਾ ਵਾ।
ਮੈਂ ਤੇ ਨਹੀਂ ਜਾਣਾ।
ਤੇ ਜਾਣਾ ਕਿਉਂ ਨਹੀਂ ਫਿਰ? ਤੇ ਮੇਰੀ ਦਾਦੀ ਨੇ ਆਉਣਾ ਹੀ ਆਉਣਾ ਵਾ। ਉਹ ਬੜੇ ਗਰਮ ਹੋਏ ਫਿੰਡੇ ਸੀ, ਉਹਦੇ ਕੋਲ ਨਹੀਂ ਧਾਰਾਂ ਧੁਰਾਂ ਨਿਕਲ ਜਾਂਦੀ, ਬਾਂਹ ਦੁਖਦੀ ਆ।
ਲੈ ਮੰਮੀ
ਉਹਨੂੰ ਡੱਕ ਕੇ ਰੱਖੀ ਤੂੰ, ਦਾਦੀ ਨਹੀਂ ਜਾਣਾ ਉੱਥੇ।
ਆਹੋ
ਦੱਸ ਮੈਂ ਕਿੱਦਾਂ ਡੱਕ ਲੂੰਗਾ? ਮੇਰੀ ਸੁਣਨੀ ਉਹਨਾਂ ਨੇ?
ਚੱਲ ਇੱਕ ਵਾਰੀ ਜਾਊਂਗੀ ਵਿੱਚੋਂ।
ਇੰਨਾ ਕੂੜਾ ਜਮਾ ਹੋਇਆ ਈ ਉਹ ਹਵੇਲੀ ਚ ਗੋਹੇ, ਕਿਸੇ ਨੇ ਹੱਥ ਤੱਕ ਨਹੀਂ ਲਾਇਆ ਹਵੇਲੀ ਦੇ ਕੰਮ ਨੂੰ, ਢੇਰ ਲੱਗੇ ਢੇਰ।
ਹਾਏ ਹਾਏ ਨੀ ਇਹਨਾਂ ਦਾ ਬਹਿ ਜੇ ਬੇੜਾ ਨਹੀਂ ਇਹਨਾਂ ਮਾਂ ਪੁੱਤਾਂ ਦਾ। ਇਹਨਾਂ ਨੇ ਮੇਰੇ ਵਾਸਤੇ ਹੀ ਵੇਖ ਲਾ ਰੱਖਿਆ ਗੋਹਾ ਕੂੜਾ, ਮੈਂ ਦੱਸ ਕੀ ਕਰਾਂ। ਤੂੰ ਏਦਾਂ ਕਵੀਂ ਚੱਲ ਜਾਵੀਂ, ਰਾਤ ਰਹਿ ਲਾ, ਆਖੀ ਮੰਮੀ ਤੇ ਬਿਮਾਰ ਹੀ ਬੜੀ, ਉਹਦੇ ਦਾਖਲ ਕਰਾਈ ਸੀ, ਆਖੀ ਹੁਣ ਘਰੇ ਆ।
ਤੇ ਜੇ ਆ ਗਏ ਤੇ ਜੇ ਇੱਥੇ ਆ ਗਏ ਤੇ ਮੇਰੇ ਵੀ ਵਾਲ ਪਟਾਉਣੇ ਨਾਲ ਹੀ।
ਆਹੋ ਜੇ ਏਦਾਂ ਆਖਿਆ ਬਿਮਾਰ ਆ ਤੇ ਇੱਧਰ ਨੂੰ ਨਾ ਆ ਜਾਣ, ਕੀ ਕਰਾਂ ਮੈਂ।
ਬੈਠੀ ਰਹੋ ਮਾਂ ਨਾਲ ਇੱਥੇ, ਇੰਨੀ ਕੁ ਬੂਥੀ ਚ ਦਰਾਈ ਹਾਂ। ਹੁਣ ਸੁੱਖ ਨਾਲ ਤੇਰੇ ਮੂੰਹ ਦੇ ਚਿਹਰੇ ਦਾ ਰੰਗ ਸੋਹਣਾ ਨਿਕਲਿਆ। ਵੇ ਉਹ ਘੁੱਗੂ ਜਿਹਾ ਜੋ ਉੱਥੇ ਬੈਠਾ ਵਾ, ਉਹ ਨਹੀਂ ਆ ਸਕਦਾ?
ਉਹ ਤੇ ਆਉਣਾ ਸੀ।
ਉਹਨੇ ਇੱਕ ਵਾਰ ਨਹੀਂ ਫੋਨ ਕੀਤਾ ਪਿੱਛੇ ਵੀ ਹੈਗੀ ਆ ਕਿਤੇ।
ਕਿਉਂ ਨਹੀਂ ਕੀਤਾ? ਇਹਨੂੰ ਪੁੱਛੋ, ਇਹ ਚੁੱਕਦੀ ਨਹੀਂ ਆ। ਮੈਂ ਕਰਦਾ ਤੇ ਮੇਰਾ ਨਹੀਂ ਚੁੱਕਦੀ ਹੁੰਦੀ। ਮੈਨੂੰ ਆਂਦੀ ਨਾ ਆਈ, ਮੈਂ ਤਾਂ ਏਦਾਂ ਆ ਗਿਆ। ਆਂਦੀ ਕੋਈ ਗੱਲ ਹੋਈ ਆ, ਹਲੇ ਨਾ ਆਈ ਤੂੰ। ਕੀ ਗੱਲ ਹੋਈ ਆ?
ਹੈ ਮੈਂ ਤੁਸੀਂ ਸਾਰੇ ਇਹਦੇ ਮਗਰ ਪਏ ਹੋ।
ਆ ਵੇਖ ਲਾ।
ਲੈ ਤੇ ਮੈਂ ਕਹਿਣ ਡਿਆ ਵਾਂ, ਇਹ ਫੋਨ ਹੀ ਨਹੀਂ ਚੁੱਕਦੀ ਜਦੋਂ ਤੇ ਫੇਰ ਗੁੱਸਾ ਤੇ ਫੇਰ ਆਉਂਦਾ
ਤੂੰ ਪੋਤਵਾ ਢਿੱਡ ਦਾ ਜੰਮਿਆ।
ਮੈਂ ਕੋ ਚੁੱਕਾਂ ਫੋਨ?
ਹੀ ਆ। ਲੈ
ਮੈਂ ਉੱਥੋਂ ਸੌਖੀ ਆਈ ਆ? ਤੁਸੀਂ ਤੇ ਮੈਨੂੰ ਇੰਨਾ ਦੁਖੀ ਕਰਕੇ ਘੱਲਿਆ ਵਾ,
ਮੂੰਹ ਤੇ ਕਾ ਕੋਲੇ ਕੀਤਾ
ਚੱਲ
ਕੋਲੇ ਕੀਤਾ।
ਤੂੰ।
ਛੱਡ, ਚਾਹ ਚੁ ਲਿਆ, ਕਾਲੇ ਗੁਲੇ ਰਸਗੁੱਲੇ ਮੰਗਾ ਲਾ ਮਾਮੇ ਕੋ
ਹਾਂ, ਮੰਗਾ ਲੈਨੀ ਆ, ਬਥੇਰੀ ਚੱਲਦੀ ਇੱਥੇ ਮੇਰੀ, ਸਭ ਕੁ ਆਊਗਾ, ਤੂੰ ਟੈਨਸ਼ਨ ਨਾ ਲੈ। ਹੁਣ ਖਾ ਪੀ, ਦੁੱਧ ਘਿਓ ਜਿੱਦਾਂ ਮਰਜ਼ੀ ਬਣਾਉਣੀ ਆ।
ਤੇ ਬਣਾ ਲਾ ਫੇਰ ਚਾਹ ਕੇ, ਹੁਣ ਇੱਥੇ ਗੱਲਾਂ ਹੀ ਕਰੀ ਜਾਣੀਆਂ ਵਾ। ਮੈਂ ਵੀ ਫੇਰ ਇੱਥੇ ਰਹਿ ਪੈਣਾ, ਮੈਂ ਵੀ ਨਹੀਂ ਜਾਣਾ।
ਆ ਕਰ ਉਹਨੂੰ ਕਹਿ ਵੀਰ ਨੂੰ ਵੀ ਲਿਆਵੇ ਮੁੰਡੇ ਲਈ ਖਾਣ ਪੀਣ ਨੂੰ ਕੁਛ, ਮੈਂ ਚਾਹ ਰੱਖਾਂ।
ਪਤਾ ਨਹੀਂ ਬਾਹਰ ਨੂੰ ਨਿਕਲ ਗਿਆ ਈ ਉਹ।
ਆਹ ਵੇਖ ਕੇ ਨਿਕਲ ਜਾਣਾ ਹੁਣ ਬਾਹਰ ਨੂੰ ਕੇ।
ਕੋਈ ਹੋਰ ਆਵੇ ਤੇ ਵੇਖ ਕਿੱਦਾਂ ਭਰ ਭਰ ਲਿਫਾਫੇ ਆਉਂਦੇ ਆ।
ਆਹ, ਉਹ ਦੂਜੀ ਮਹਾਰਾਣੀ ਪਤਾ ਨੀ ਕਿੱਥੇ ਗਈ, ਘਰੇ ਗੁਆਂਢੀ ਦੇ ਘਰ ਉੱਜੜੀ ਆ।
ਨਹੀਂ, ਉਹਦੇ ਨੀ ਘਰ ਪੈਰ ਲੱਗਦੇ, ਉਹ ਨੀ ਘਰ ਵੜਦੀ।
ਚੱਲ ਕੋਈ ਨੀ ਪੁੱਤ, ਮੈਂ ਚਾਹ ਬਣਾਉਣੀ ਆ, ਤੂੰ ਕਾਹਨੂੰ ਟੈਨਸ਼ਨ ਲੈਣ ਡਿਆ, ਜੋ ਆਖੇਂਗਾ ਉਹ ਮੰਗਾ ਲਾਂਗੇ। ਹਾਂ ਚੱਲ।
ਮੈਂ ਗੱਲ ਸੁਣ, ਫੋਨ ਕਰਨ ਚੁੱਕਣ ਨਹੀਂ, ਕਿੰਨਾ ਫੋਨ ਲਾਇਆ, ਸਮੋਸੇ ਮੰਗਾਉਣੇ ਸੀ, ਰਸਗੁੱਲੇ ਜਿਹੇ ਮੱਥੇ ਮਾਰਤੇ ਆ।
ਇਹਨਾਂ ਨੂੰ ਕੀ ਹੋਇਆ ਚੰਗੇ ਭਲੇ। ਮੇਰੀ ਗੱਲ ਸੁਣ, ਦਾਦੀ ਤਿਆਰ ਹੋ ਗਈ ਇੱਧਰ ਆਉਣ ਨੂੰ
ਆ ਦਾਦੀ ਤੇ ਤਿਆਰ ਹੋ ਗਈ ਆ ਉਹਨੂੰ ਕੇ।
ਫੇਰ?
ਉਹਦੇ ਪਾਪਾ ਨੇ ਰੋਕੀ, ਕਹਿੰਦਾ ਜੇ ਤੇਰੀ ਦਾਦੀ ਉੱਥੇ ਚਲ ਗਈ ਇਹਨੇ ਤੇ ਇਹਦਾ ਪੱਖਾ ਨਹੀਂ ਛੱਡਣਾ, ਉੱਥੇ ਗੱਲ ਵਧੂਗੀ। ਪਤਾ ਕੀ ਆਂਦੀ ਸੀ?
ਹੂੰ,
ਮੈਂ ਜਾਨੀ ਆ, ਇਹਦੀਆਂ ਭਰਜਾਈਆਂ ਨੂੰ ਦੱਸ ਕੇ ਆਉਂਦੀ ਕਿ ਤੂੰ ਤਾਂ ਇਹਦੀ ਮਾਂ ਨੂੰ ਖਿੱਚਦੀ ਆ ਵੀ ਇੰਨੇ ਦਿਨ ਹੋਏ ਆ ਤੇ ਤੁਸੀਂ ਆ ਕੇ ਵੀ ਇਹਨੂੰ ਛੱਡ ਭੇਜ ਨਹੀਂ ਸਕਦੇ।
ਅੱਛਾ ਅੱਛਾ ਅੱਛਾ, ਨਹੀਂ ਗੱਲ ਬਾਅਦ ਚ ਖਾ ਲਈ। ਨਹੀਂ ਏਦਾਂ ਕੰਮ ਨਹੀਂ ਹੁੰਦਾ।
ਕੰਮ ਉਹਦਾ ਕੀ ਹੋਣਾ, ਬਾਂਹ ਤਾਂ ਉਹਦੀ ਤੈਨੂੰ ਪਤਾ ਹੈਗਾ।
ਹਾਂ, ਆਹੋ ਅੱਗ ਲੱਗੀ ਉਹਦੀ ਬਾਂਹ ਨੂੰ। ਹੈਂ, ਜਦੋਂ ਲੜਦੀ ਮਾਰ ਮਾਰ ਬਾਹਾਂ ਉਦੋਂ ਨੀ ਉਹਦੀ ਬਾਂਹ ਦੁਖਦੀ। ਆ ਪਿਓ ਤੇਰਾ ਫਿਰ ਵੀ ਮੈਂ ਨੀ ਟੁੱਟਾ ਭੱਜਾ ਚੰਗਾ ਹੀ ਵੇਲਾ, ਉਹਨੇ ਮੇਰੇ ਵੱਲ ਦੀ ਗੱਲ ਕੀਤੀ। ਜੇ ਕਿਤੇ ਇੱਥੇ ਆ ਜਾਂਦੀ ਤੇ ਮੇਰੀ ਤੇ ਬਦਨਾਮੀ ਕਰ ਦੇਣੀ।
ਉਹਨੇ ਉਹਦੇ ਨੇ ਆ ਹੀ ਜਾਣਾ, ਚੁੱਪ ਕਰਕੇ ਤੇ ਮੇਰੇ ਨਾਲ ਚੱਲ, ਮੈਂ ਤਾਂ ਹੀ ਆਇਆ ਵਾਂ, ਮੈਂ ਲੈ ਕੇ ਆਉਂਗਾ।
ਮੇਰਾ ਥੋੜਾ ਜਿਹਾ ਇੱਥੇ ਹਿਸਾਬ ਕਿਤਾਬ ਰਹਿੰਦਾ ਵਾ। ਆ ਤੇਰੀਆਂ ਮਾਮੀਆਂ ਜਿਹੜੀਆਂ ਨਾ ਵਿਗੜੀਆਂ ਫਿਰਦੀਆਂ ਥੋੜੀਆਂ ਜਿਹੀਆਂ, ਇਹ ਸੈੱਟ ਕਰਨ ਵਾਲੀਆਂ। ਇੱਕ ਵਾਰੀ ਇਹਨਾਂ ਨੂੰ ਸੈੱਟ ਕਰ ਲਾਂ, ਫੇਰ ਆਵਾਂਗੀ। ਤੇ
ਕਿਉਂ ਉਹ ਵੀ ਤੇਰੇ ਗਾੜੀ ਇਹਨਾਂ ਤੂੰ ਆ ਕੇ ਬੈਠੀ ਆ, ਤੇਰੇ ਕੋਲ ਸੈੱਟ ਹੀ ਨਹੀਂ ਹੋਈਆਂ।
ਇਹ ਸੈੱਟ ਹੌਲੀ ਹੌਲੀ ਕਰਨ ਵਾਲੀਆਂ ਵਾ, ਜਿਆਦੀਆਂ ਟੇਟੇ ਚੜੀਆਂ ਵਾ।
ਗੱਲ ਕੀ, ਮੈਨੂੰ ਗੱਲ ਤੇ ਦੱਸ।
ਗੱਲ ਹੁਣ ਤੈਨੂੰ ਕੀ ਦੱਸਾਂ, ਦੱਸਦਿਆਂ ਵੀ ਸ਼ਰਮ ਆਉਂਦੀ ਆ।
ਕਿਉਂ
ਆਹ ਕੁੜੀ ਨਹੀਂ ਲਿਆਂਦੀ ਇਹਨਾਂ ਨੇ?
ਸਿੰਮੂ?
ਆਹੋ, ਮੈਂ ਕਿਹਾ ਏਦਾਂ ਤੇ ਇੱਥੋਂ ਨਿਕਲਣੀ ਨਹੀਂ ਆ। ਜੇ ਕਿਤੇ ਇਹ ਪੱਕੇ ਪੈਰੀ ਬਹਿ ਗਈ, ਬਹਿ ਤੇ ਹੁਣ ਗਈ ਆ, ਸਾਰੇ ਪਲਾਨ ਤੇ ਪਾਣੀ ਫਿਰ ਗਿਆ। ਉਹ ਤੇ ਨਾ ਮੇਰਾ ਘੱਟ ਕਰਨਾ ਸੀ ਤੇ ਉਹਦਾ ਜ਼ਿਆਦਾ ਕਰਨਾ ਸੀ, ਮੈਨੂੰ ਦਿਨ ਦਿਹਾੜੇ ਨਾ ਘੱਟ ਮਿਲਿਆ ਕਰਨਾ ਸੀ। ਮੈਂ ਥੋੜੇ ਜਿਹੇ ਤੇ ਨਿੱਕੀ ਮਾਮੀ ਦੇ ਪੈਸੇ ਕੱਢ ਕੇ ਤੇ ਸਿੰਮੂ ਦੇ ਬੈਗ 'ਚ ਰੱਖਤੇ। ਉਹ ਭਰਾਵਾ ਰੱਖ ਵੀ ਦਿੱਤੇ ਆ, ਗਰਕ ਜਾਣੀ ਛਾਪ ਅਜੇ ਵੀ ਨਹੀਂ ਮੇਰੀ ਦਿੱਤੀ, ਵੱਡੀ ਪਾਈ ਫਿਰਦੀ ਆ। ਉਹ ਕਿਤੇ ਪੈਸੇ ਰੱਖਦੇ ਹੱਥ ਝੋਲਾ ਵਿੱਚੇ ਰਹਿ ਗਈ, ਮੈਂ ਫੜੀ ਗਈ।
ਲੈ ਹਾਏ ਹਾਏ, ਅਭੀ ਤੱਕ ਤੂੰ ਚੋਰ ਆ, ਤੂੰ ਕਿੱਦਾਂ ਫੜੀ ਗਈ? ਤੂੰ ਘਰੋਂ ਹੀ ਪੈਸੇ ਗਾਇਬ ਕਰ ਲੈਂਦੀ, ਉਹ ਤੇ ਫੜਨੀ ਹੋਈ ਕਦੀ।
ਵੇ ਪੁੱਤ, ਪਰ ਮੈਂ ਮੰਨੀ ਨਹੀਂ ਆ। ਮੈਂ ਕਿਹਾ ਇਹ ਵੀ ਮੇਰੀ ਕੁੜੀ ਨੇ ਚੋਰੀ ਕੀਤੀ ਛਾਪ, ਮੈਂ ਨਹੀਂ ਇੱਥੇ ਕਿਸੇ ਦਾ ਤਣ ਪੱਤਣ ਲੱਗਣ ਦੇਣ ਡਈ।
ਆਹੋ ਆਹ ਕੋਈ ਨੀ, ਹੁਣ ਮੈਂ ਵੀ ਆ ਗਿਆ।
ਆਹੋ, ਰਲ ਕੇ ਇਹਨਾਂ ਨੂੰ ਚਣੇ ਚ ਬਾਵਾਂਗੇ।
ਆਹੋ।
ਆਹ।
ਚਾਹ ਬੜੀ ਸਵਾਦ ਬਣਾਈ ਹੈ।
ਗਵਾਂਢਣ ਨਹੀਂ ਆਈ?
ਹੂੰ।
ਗਵਾਂਢਣ ਨਹੀਂ ਆਈ? ਮੈਨੂੰ ਤਾਂ ਗਵਾਂਢਣ ਉਹਨੂੰ ਪਤਾ ਹੋਣਾ ਚੱਲ ਗਈ ਆ।
ਆਹੋ। ਪਤਾ, ਬਥੇਰੀਆਂ ਗੱਲਾਂ ਕਰਦੀ।
ਵਧੀਆ ਵਧੀਆ। ਮੈਂ ਹੈਂ?
ਪਤਾ ਕੀ ਕਹਿੰਦੀ ਦਾਦੀ? ਨਹੀਂ ਨਹੀਂ, ਉਹ ਨਾ ਇਹ ਉਹਦੀ ਮੰਮੀ ਨੀ ਠੀਕ ਹੈ, ਉਹ ਤੇ ਤਾਂ ਗਈ ਆ, ਸਾਡੀ ਨਾ ਤੇ ਬੜੀ ਉਹ ਆ, ਏਦਾਂ ਕਰ ਉਹ ਮੇਰਾ ਹਾਸਾ ਨਿਕਲਿਆ ਪਿੱਛੇ।
ਅੱਛਾ ਅੱਛਾ, ਆ ਵੇਖੀ ਮੈਨੂੰ ਮਿਲ ਲੈਂਦੇ ਇੱਕ ਵਾਰੀ, ਚੰਗੇ ਨੂੰ ਚਣੇ ਚਬਾਊਂ, ਦੱਸੂਗੀ ਕਿ ਆਹ ਕਰਤੂਤਾਂ ਕਰਦੀ, ਮੈਨੂੰ ਤਾਂ ਕੱਢਿਆ ਇੰਨੇ ਮਹੀਨੇ ਹੋ ਗਏ।
ਪਤਾ ਹੀ ਆ ਸਾਰਿਆਂ ਨੂੰ।
ਆਹੋ।
ਉਦਾਂ ਸਵਾਲ ਲੈਂਦੀ ਆ ਵੀ ਉਹ ਵੀ ਬੜੀ ਚਲਾਕ ਆ, ਨਿੰਨੇ ਵੀ ਲੈਂਦੀ, ਸਾਰਾ ਪਤਾ ਉਹਨੂੰ।
ਹੂੰ।
ਕਹਿੰਦੀ ਇਹ ਉਦਾਂ ਰੌਲਾ ਕਾਹਤੋਂ ਪੈਂਦਾ, ਇਦਾਂ ਦਵਿੰਦਰ ਗਈ ਆ।
ਹਾਂ, ਭੈਣਾ ਹੀ ਕਹਿ।
ਆਹੋ।
ਅੱਛਾ।
ਤੇ ਮੇਰੀ ਗੱਲ ਸੁਣ।
ਬਸ ਕਰ, ਬਿਮਾਰ ਹੋਏਗਾ।
ਨਹੀਂ ਹੁੰਦਾ, ਤੂੰ ਇੱਕ ਵਾਰੀ ਹੋਇਆ ਉਹਨੇ ਇੱਥੇ ਆ ਜਾਣਾ ਹੀ।
ਨਾ ਵੇ, ਮੈਂ ਨਹੀਂ ਜਾਂਦੀ, ਆਉਣ ਦੇ, ਸਾਂਭ ਲੂੰਗੀ ਮੈਂ ਇੱਥੇ।
ਲੈ, ਕਿੱਥੇ ਸਾਂਭ ਲੇਗੀ?
ਤੂੰ ਜਰੀ ਉਹਨਾਂ ਨੂੰ ਵਲ ਕੇ ਹੀ ਰੱਖੀ, ਕੋਈ ਨਹੀਂ ਆ ਜਾਣਾ, ਅੱਜ ਆ ਜਾਣਾ, ਭਲਕੇ ਆ ਜਾਣਾ।
ਮੈਂ ਨਹੀਂ ਜਾਣਾ।
ਹੈਂ?
ਮੈਂ ਫੋਨ ਕਰਕੇ ਦੱਸ ਦਿੰਦਾ ਵੀ ਇਹ ਨਹੀਂ ਮੰਨਦੀ ਮੁੰਦੀ ਗੱਲ ਘੁਮਾ ਨਾ, ਮੈਂ ਬਿਮਾਰ ਆ।
ਆਹੋ, ਆਖੀ ਕੋਈ ਨਹੀਂ ਪਾਪਾ, ਤਿੰਨਾਂ ਚੌਹਾਂ ਦਿਨਾਂ ਮੈਂ ਲੈ ਕੇ ਆਉਂਗਾ, ਬਹਾਨਾ ਮਾਰ।
ਹੂੰ।
ਉੱਥੇ ਤੇ ਮੈਂ ਕੰਮ ਕਰ ਕਰ ਮਰ ਜਾਨੀ ਆ, ਇੱਥੇ ਤੇ ਮੈਨੂੰ ਐਸ਼ ਆ ਕਿਤੇ ਖੁੱਲਾ ਖਾਣ ਪੀਣ ਨੂੰ, ਮੇਰੇ ਭਰਾ ਦੇ ਘਰ ਚੀਜ਼ਾਂ ਸਬਜ਼ੀਆਂ ਪਨੀਰ ਬਣਾਉਂਦੀਆਂ ਅਗਲੀਆਂ, ਅਗਲੀਆਂ ਘੱਟ ਬਣਾਉਂਦੀਆਂ, ਜਦੋਂ ਮੈਂ ਜ਼ੋਰ ਚਾੜਦੀ ਡੰਡਾ ਚਾੜਦੀ ਫਿਰ ਅੱਗੇ ਪਿੱਛੇ ਘੁੰਮਦੀਆਂ ਵੀ ਆ।
ਤਾਂ ਵੀ ਮੈਂ ਆ ਗਿਆ, ਮੈਂ ਵੀ ਨੀ ਜਾਣਾ। ਚੱਲ ਠੀਕ ਆ, ਮੈਂ ਫਿਰ ਬਾਬੇ ਨੂੰ ਫੋਨ ਲਾ ਕੇ ਦੱਸਦਾ ਵੀ ਅਸੀਂ ਨਹੀਂ ਲੈ ਆਉਣਾ।
ਏਦਾਂ ਨਾ ਕਵੀਂ, ਆਖੀ ਬਿਮਾਰ ਆ ਮੰਮੀ।
ਚੰਗਾ।
ਆਹ।